ਉਹ ਦੇਖੋ, ਇਹ ਮਿੱਟੀ ਸੁੱਟਤੀ ਹੈ ਜੀ।
ਆ ਜਿਹੜੀ ਮਿੱਟੀ ਆ ਨਾ, ਇਹ ਮਿੱਟੀ ਇਹ ਪਾਣੀ ਨੂੰ ਰੋਕਣ ਲਈ ਨਹੀਂ ਡਿੱਗਦੀ, ਇਹ ਸਰਕਾਰ ਦੇ ਮੱਥੇ ਦੇ ਉੱਤੇ ਡਿੱਗ ਰਹੀ ਆ ਕਿ ਜਿਹੜਾ ਸਰਕਾਰ ਦਾ ਕਲੰਕ ਲੱਗਿਆ ਹੋਇਆ ਜਿਹੜਾ ਇਹ ਸਾਡਾ ਆ ਪਈ ਆ।
ਕੀ ਨਾਮ ਹੈ ਜੀ?
ਹਰਜੀਤ ਸਿੰਘ ਜੀ ਮੇਰਾ ਨਾਮ ਜੀ।
ਹਾਂਜੀ, ਫਿਰ ਤੁਸੀਂ ਅੱਜ ਪਹੁੰਚੇ ਹੋ ਇੱਥੇ ਦਰਿਆ ਦੇ ਉੱਤੇ?
ਬਿਲਕੁਲ ਜੀ, ਬਿਲਕੁਲ। ਕਹਿਣਾ ਕੀ ਚਾਹੁੰਦੇ, ਜੋ ਪ੍ਰੋਗਰਾਮ ਲਿਖਿਆ ਗਿਆ ਸੀਗਾ ਉਹਦੇ ਮੁਤਹਿਤ ਅਸੀਂ ਪਹਿਰਾ ਦਿੰਦੇ ਹੋਏ ਆਪਦੇ ਸਾਥੀਆਂ ਸਮੇਤ ਅਸੀਂ ਪਿੱਛੇ ਸਾਨੂੰ ਨਾਕੇ ਤੇ ਰੋਕਿਆ ਗਿਆ। ਸਾਡੇ ਸਾਰੇ ਸਾਥੀ ਉੱਥੇ ਬੈਠੇ ਨੇ। ਪ੍ਰਸ਼ਾਸਨ ਨੇ ਐ ਘੇਰਾ ਪਾਇਆ ਹੋਇਆ ਜਿਵੇਂ ਅਸੀਂ ਕਿਸੇ ਹੋਰ ਮੁਲਕ ਦੇ ਵਸਿੰਦੇ ਹੋ ਕੇ ਇੱਥੇ ਆ ਗਏ ਹੁੰਨੇ ਆ। ਉੱਥੋਂ ਅਸੀਂ ਮਨਜ਼ੂਰੀ ਲੈ ਕੇ ਸਿਰਫ 5 ਬੰਦਿਆਂ ਨੂੰ ਸਾਨੂੰ ਮਨਜ਼ੂਰੀ ਮਿਲੀ ਆ ਇੱਥੇ ਆਉਣ ਦੀ। ਬੰਨ ਤੱਕ ਅੱਜ ਤੁਸੀਂ ਦੇਖ ਲਿਆ ਗੰਦਲਾ ਪਾਣੀ ਸਾਰਾ, ਠੀਕ ਹੈ। 5 ਬੰਦਿਆਂ ਨੂੰ ਮਨਜ਼ੂਰੀ ਮਿਲੀ ਆ। ਅਸੀਂ ਆਪਦਾ ਜਿੰਨਾ ਯੋਗਦਾਨ ਇੱਥੇ ਹੋਇਆ ਆਪਦਾ ਪਾ ਕੇ ਚੱਲਿਆ, ਸੁਨੇਹਾ ਦੇ ਕੇ ਚੱਲਿਆ ਪੰਜਾਬ ਵਾਸੀਆਂ ਨੂੰ, ਜਾਗ ਜੋ, ਇਕੱਠੇ ਹੋ ਜੋ, ਪੰਜਾਬ ਨੂੰ ਬਚਾ ਲਓ, ਨਹੀਂ ਬਹੁਤ ਪਛਤਾਓਗੇ, ਬੇੜਾ ਹੱਥੋਂ ਲੰਘ ਜਾਣਾ ਵਾ।
ਲੱਖੇ ਸਿਧਾਣੇ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੱਖੇ ਸਿਧਾਣੇ ਵੀਰ ਨੂੰ ਉਹਨੇ ਬਹੁਤ ਵਧੀਆ ਐਫਰਟ ਕੀਤਾ, ਪਰ ਪ੍ਰਸ਼ਾਸਨ ਨੇ ਜੋ ਕੁਝ ਕੀਤਾ ਧੱਕਾ, ਉਹਦੀ ਜਿਵੇਂ ਗੱਡੀ ਭੰਨ ਕੇ ਉਹਨੂੰ ਗ੍ਰਿਫਤਾਰ ਕੀਤਾ, ਬਹੁਤ ਨਿੰਦਣ ਯੋਗ ਗੱਲ ਆ। ਜੋ ਕੋਈ ਆਵਾਜ਼, ਡੈਮੋਕ੍ਰੇਸੀ ਹੈ ਇੱਥੇ, ਆਵਾਜ਼ ਬੁਲੰਦ ਕਰਨ ਦਾ ਹਰੇਕ ਨੂੰ ਅਧਿਕਾਰ ਆ, ਉਹਨੂੰ ਕਿਉਂ ਰੋਕਿਆ ਗਿਆ? ਇੱਥੇ ਆ ਕੇ ਅਸੀਂ ਕਿਸੇ ਦਾ ਵਿਰੋਧ ਥੋੜੀ ਕਰਨਾ ਸੀਗਾ।
ਬੰਦਿਆਂ ਨੇ ਬੰਨ ਲਾਇਆ ਜੀ ਇੱਥੇ ਆ ਕੇ ਤੁਸੀਂ ਹੁਣ?
ਅਸੀਂ 5 ਜਣੇ ਨੂੰ ਮਨਜ਼ੂਰੀ ਮਿਲੀ ਹੈ, ਸਿਰਫ 5 ਜਣੇ ਤਾਂ ਹੁਣ ਦਿੱਤੇ ਆ ਜੀ। 5 ਜਣੇ ਆ ਕੇ ਆਪਦੀ ਜਿੰਨੀ ਕਾਰਜ ਸਾਨੂੰ ਯੋਗ ਪਿਆ ਸੀ ਕਰਕੇ ਚੱਲੇ ਆ।
ਜੇ ਗੱਲ ਕਰੀਏ, ਡਾਈਂਗ ਐਸੋਸੀਏਸ਼ਨ ਵਾਲੇ ਇਕੱਠੇ ਵੀ ਹੋਏ ਸੀ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਫਿਲਟਰ ਕਰਕੇ ਜਿਹੜਾ ਪਾਣੀ ਹੈ ਦਰਿਆ ਦੇ ਵਿੱਚ ਸੱਟ ਰਹੇ ਹਾਂ, ਉਹਦੇ ਅੱਗੇ
ਇਹਦੀ ਇੰਸਪੈਕਸ਼ਨ ਕੌਣ ਕਰੂਗਾ?
ਇੰਜ ਕਰੋ, ਇੰਸਪੈਕਸ਼ਨ ਹੋ ਜਾਂਦੀ ਹੈ।
ਇਹ ਪੋਲਿਊਸ਼ਨ ਬੋਰਡ ਕੋਲੋਂ
ਤੁਸੀਂ ਡੈਂਗ ਵਾਲਿਆਂ ਨੂੰ ਬੁਲਾ ਲਓ, ਆਪਾਂ ਇੱਕ ਇੱਕ ਗਲਾਸ ਉਹਨਾਂ ਨੂੰ ਪਿਲਾ ਦਿੰਦੇ ਹਾਂ। ਵੱਧ ਨਹੀਂ ਪਿਲਾਉਂਦੇ, ਇੱਕ ਇੱਕ ਗਲਾਸ ਆਪਾਂ ਪਿਲਾ ਦਿੰਦੇ ਹਾਂ। ਜੇ ਤਾਂ ਉਹ ਬਚ ਗਏ, ਸ਼ਾਮ ਤੱਕ ਉਹ ਹਸਪਤਾਲ ਨਾ ਪਹੁੰਚੇ, ਆਪਾਂ ਮੰਨ ਲਾਂਗੇ ਇਹਨੂੰ ਸਾਫ ਆ। ਬੁਲਾ ਲਓ ਜਰਾ, ਜਾਓ, ਇੰਸਪੈਕਸ਼ਨ ਆਪਾਂ ਹੁਣੇ ਹੋ ਜਾਂਦੀ ਹੈ।
ਇਹ ਮੇਰਾ ਵੀਰ ਕੱਲੀ ਲੱਖੇ
ਵੀ ਕਿਹਾ, ਜੇ ਕੋਈ ਪ੍ਰਸ਼ਾਸਨ ਵਾਲਾ ਕਹਿੰਦਾ, ਆਪਾਂ ਪ੍ਰਸ਼ਾਸਨ ਵਾਲੇ ਨੂੰ ਵੀ ਬੁਲਾ ਦੋ, ਲਿਆਓ ਇੱਕ ਇੱਕ ਗਲਾਸ ਪਿਲਾਈਏ ਇਹਨੂੰ ਜਰਾ।
ਇਹ ਕੱਲੇ ਲੱਖੇ ਸਿਧਾਣੇ ਨੇ ਪਾਣੀ ਨਹੀਂ ਪੀਣਾ ਜਾਂ ਪੰਜਾਬ ਦੇ ਵਾਸੀਆਂ ਨੇ ਪਾਣੀ ਨਹੀਂ ਪੀਣਾ?
ਬਿਲਕੁਲ, ਆਪ ਪੀਣ ਦਾ ਪਤਾ ਲੱਗ ਜਾਏਗਾ ਨਾ।
ਗੱਲ ਇਹ ਸਾਰਿਆਂ ਨੇ ਪਾਣੀ ਪੀਣਾ, ਹਰੇਕ ਦੇ ਬੱਚਿਆਂ ਨੇ ਪੀਣਾ। ਇੱਥੋਂ ਸਾਰੇ ਰੋਗੀ ਹੋ ਰਹੇ, ਛੋਟੇ ਛੋਟੇ ਬੱਚੇ ਪੀਲੀਏ ਨਾਲ, ਕੈਂਸਰ ਨਾਲ ਗ੍ਰਸਤ ਹੋ ਰਹੇ ਨੇ। ਇਸ ਕਰਕੇ ਸਾਰਿਆਂ ਨੂੰ ਜਾਗਣਾ ਚਾਹੀਦਾ। ਇਹ ਸਾਡੇ ਕੱਲਿਆਂ ਦਾ ਮੁੱਦਾ ਨਹੀਂ ਹੈਗਾ, ਇਹ ਪੰਜਾਬ ਦਾ ਮੁੱਦਾ। ਉਹਦਾ ਪਾਣੀ ਬਚਾ ਲਓ, ਆਪਦੀ ਧਰਤੀ ਬਚਾ ਲਓ, ਆਪਦੀਆਂ ਜ਼ਮੀਨਾਂ ਬਚਾ ਲਓ। ਸਾਡਾ ਇਹੀ ਸੁਨੇਹਾ ਵਾ, ਲੱਖੇ ਵੀਰ ਦੇ ਮਾਧਿਅਮ ਰਾਹੀਂ ਸਾਰਿਆਂ ਦਾ ਇਹੀ ਸੁਨੇਹਾ ਵਾ ਵੀ ਆਪਦਾ ਬਚਾ ਲਓ ਭਾਈ ਸਾਰਾ। ਤਾਂ ਸਰਕਾਰ ਜਿੰਨੇ ਬੋਰਵੈਲ ਕਰਕੇ ਡੈਂਗਾ ਪਾਣੀ ਵਿੱਚ ਪਾਉਂਦੀਆਂ ਨੇ ਨਾ, ਉਹਨਾਂ ਦੀ ਇੰਸਪੈਕਸ਼ਨ ਕਰਾਵੇ। ਪੋਲਿਊਸ਼ਨ ਬੋਰਡ ਕਿੱਥੇ ਆ?
ਤੇ ਬੰਦ ਲਗਾਉਣ ਦੀ ਗੱਲ ਕੀਤੀ, ਬੰਦ ਨਹੀਂ ਲਗਾਇਆ ਜਾਊਗਾ ਫਿਰ?
ਬੰਦ ਲਾਇਆ ਜਾਊਗਾ, ਜਿੰਨੇ ਜਾਣੇ ਅਸੀਂ ਆਏ ਆ, ਜਿੰਨਾ ਯੋਗਦਾਨ ਆ ਅਸੀਂ ਪਾਵਾਂਗੇ ਆਪਦਾ।
ਤੇ ਲਾਇਆ ਜਾਊਗਾ ਜੀ ਬੰਨ?
ਬੰਨ ਜੇ ਸਰਕਾਰ ਅੱਜ ਬੈਰੀਕੇਡ ਲਾ ਕੇ ਲੱਖੇ ਵੀਰ ਉਹਨਾਂ ਨੂੰ ਪਿੱਛੋਂ ਨਾ ਰੋਕਦੀ ਤਾਂ ਅੱਜ ਬੰਨ ਵੀ ਲੱਗ ਜਾਣਾ ਸੀ। ਅੱਜ ਬੰਨ ਇਹ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦੇਤੀ ਪ੍ਰੋਗਰਾਮ ਕਰਨ ਦੀ, ਸਾਡੇ ਬੰਦਿਆਂ ਨੂੰ ਲੁਧਿਆਣੇ ਨੂੰ ਘੇਰ ਕੇ ਸਾਰੇ ਪਾਸੇ ਬੈਰੀਕੇਡ ਲਾ ਕੇ ਸਾਰੇ ਰੋਕ
ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਬੰਦ ਲਾਇਆ ਜਾਊਗਾ ਜੀ ਇੱਥੇ?
ਬਾਹ ਫੜ ਕੇ ਰੱਖਿਓ।
ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਇਸ ਜਗ੍ਹਾ ਦੇ ਉੱਪਰ ਬੰਦ ਲਗਾਇਆ ਜਾਊਗਾ?
ਜਿੰਨਾ ਯੋਗਦਾਨ ਹੋਊਗਾ। ਕਹਿੰਦੇ ਲੰਕਾ ਦੇ ਵਿੱਚ ਜਦੋਂ ਉਹ ਪੁਲ ਬਣਾਉਣ ਲੱਗੇ ਸੀਗੇ ਤਾਂ ਕੀੜੇ ਕਾਟੋਆਂ ਨੇ ਵੀ ਯੋਗਦਾਨ ਪਾਇਆ, ਜਿੰਨੀ ਚੁੰਝ ਭਰ ਕੇ ਲੈ ਕੇ ਜਾਂਦੇ ਯੋਗਦਾਨ ਪਾਉਂਦੇ ਸੀ। ਜਿੰਨਾ ਸਾਤੋਂ ਯੋਗਦਾਨ ਪਊਗਾ ਅਸੀਂ
ਅਸੀਂ ਪਾ ਲਾਂਗੇ ਯਾਰ।
ਤੇ ਲਾਓ ਬੰਨ।
ਅੱਗ ਬੁਝਾਉਣੀ ਆ, ਚਾਹੇ ਪਾਣੀ ਸੁੱਟ ਕੇ ਜਾਈਏ, ਅੱਗ ਤਾਂ ਬੁਝਾਵਾਂਗੇ ਅਸੀਂ।
ਆ ਦੇਖ,
ਬੋਲੇ ਸੋ ਨਿਹਾਲ।
ਇਹ ਬੰਨ ਲਾਇਆ ਜਾ ਰਿਹਾ ਜੀ, ਉਹਨਾਂ ਦੀ ਜਥੇਬੰਦੀਆਂ ਦਾ ਪੂਰਾ ਹੋ ਗਿਆ ਵਾਅਦਾ।
ਦੇਖ ਸਕਦੇ ਹੋ ਤੁਸੀਂ। ਲਓ ਜੀ,
ਉਹ ਦੇਖੋ, ਇਹ ਮਿੱਟੀ ਸੁੱਟਤੀ ਹੈ ਜੀ।
ਓਏ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਓਏ ਧਿਆਨ ਨਾਲ ਯਾਰ, ਤੁਸੀਂ ਜੱਸਾ ਭਾਈ ਸੱਟੀ, ਮੈਂ ਫੜਿਆ ਆਇਆ ਭਾਜੀ।
ਨਾਲ ਇਹਨਾਂ ਡਿੱਗ ਜਿਓ, ਤੁਹਾਡਾ ਬੰਦ ਲੱਗਦਾ ਹੋਵੇ ਇੱਥੇ।
ਭਾਈ।
ਆ ਜਿਹੜੀ ਮਿੱਟੀ ਆ ਨਾ, ਇਹ ਮਿੱਟੀ ਇਹ ਪਾਣੀ ਨੂੰ ਰੋਕਣ ਲਈ ਨਹੀਂ ਡਿੱਗਦੀ, ਇਹ ਸਰਕਾਰ ਦੇ ਮੱਥੇ ਦੇ ਉੱਤੇ ਡਿੱਗ ਰਹੀ ਆ ਕਿ ਜਿਹੜਾ ਸਰਕਾਰ ਦਾ ਕਲੰਕ ਲੱਗਿਆ ਹੋਇਆ ਜਿਹੜਾ ਇਹ ਗੱਲ ਆ ਪਈ ਆ, ਇਹ ਸਰਕਾਰ ਦੇ ਮੱਥੇ ਦੇ ਉੱਤੇ ਆ।
ਹਾਂ, ਲੈ ਲੈ, ਬਾਈਟਾ ਕਰੋ, ਬਾਈਟਾ ਕਰੋ।
ਆਓ ਜੀ।